ਸਾਹਿਬ, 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 ਪੀਜ਼ਾ ਖਾਣੀ? ਜੋ ਮੈਂ ਕਰੂੰ ਉਹੀ ਕਰੀ, ਠੀਕ ਹੈ?
ਠੀਕ ਆ।
ਬੱਚਿਓ, ਰੋਟੀ ਖਾ ਲਓ।
ਆਪਾਂ ਨਹੀਂ ਖਾਣੀ।
ਬੱਚਿਓ, ਰੋਟੀ ਤਿਆਰ ਆ, ਰੋਟੀ ਲੈ ਕੇ ਆਵਾਂ?
ਨਹੀਂ, ਅਸੀਂ
ਨਹੀਂ ਖਾਣੀ ਰੋਟੀ? ਰੋਟੀ ਤਿਆਰ ਹੈ, ਰੋਟੀ ਖਾਣੀ ਆ?
ਅਸੀਂ ਫਾਸਟ ਫੂਡ ਖਾਣਾ ਹੈ।
ਹੈਂ?
ਅਸੀਂ ਫਾਸਟ ਫੂਡ ਖਾਣਾ ਹੈ।
ਰੋਜ਼ ਰੋਜ਼ ਫਾਸਟ ਫੂਡ ਤਾਂ ਸਿਹਤ ਵਾਸਤੇ ਠੀਕ ਨਹੀਂ ਹੈਗਾ।
ਨਹੀਂ, ਅਸੀਂ ਫਾਸਟ ਫੂਡ ਹੀ ਖਾਣਾ ਵਾ, ਰੋਜ਼ ਰੋਜ਼ ਰੋਟੀ ਖਵਾਉਂਦੇ ਰਹਿੰਦੇ ਜੇ।
ਸਾਨੂੰ ਨਹੀਂ ਪਤਾ, ਆਪਾਂ ਫਾਸਟ ਫੂਡ ਹੀ ਖਾਣਾ ਹੈ। ਇਹ ਫੜੋ ਕਾਪੀਆਂ ਤੇ ਜਦੋਂ ਫਾਸਟ ਫੂਡ ਆਊਗਾ ਆਪਾਂ ਉਦੋਂ ਹੀ ਕੰਮ ਕਰਾਂਗੇ ਤੇ ਰੋਟੀ ਖਾਵਾਂਗੇ।
ਹਾਂਜੀ ਮੰਮਾ ਜੀ, ਮੈਂ ਵੀ ਉਦਾਂ ਹੀ ਕਰੂੰਗਾ ਹੁਣ ਕਾਪੀਆਂ ਤੇ ਕਾਪੀ।
ਅਸੀਂ ਨਹੀਂ ਪੜ੍ਹਨਾ ਪੜ੍ਹਨਾ।
ਇਹ ਰੋਜ਼ ਨਹੀਂ ਤੁਹਾਡੇ ਪਖੰਡ ਚੱਲਣੇ। ਰੋਟੀ ਖਾਣੀ ਖਾਓ, ਨਹੀਂ ਖਾਣੀ ਨਾ ਖਾਓ, ਠੀਕ ਹੈ? ਮੈਂ ਗੈਸ ਬੰਦ ਕਰਨ ਲੱਗੀ। ਇਹਨੂੰ ਮੈਂ ਗੱਲ ਕਰਦੀ ਉਹਨਾਂ ਨਾਲ ਅੱਜ। ਸਿਰ ਤੇ ਚੜਾਇਆ ਬਹੁਤ ਤੁਹਾਨੂੰ। ਰੋਟੀ ਨਾ ਖਾਓ, ਕੋਈ ਰੋਟੀ ਨਹੀਂ ਮਿਲਣੀ ਤੁਹਾਨੂੰ, ਕੋਈ ਪੀਜ਼ਾ ਬਰਗਰ ਨਹੀਂ ਮਿਲਣਾ।
ਆਪਾਂ ਹੀ ਕਰਨਾ।
ਆਪਾਂ ਨਹੀਂ ਕਰਨਾ।
ਮੇਰੇ ਵੱਲ ਵੇਖੋ ਇੱਧਰ ਦੋਨੋਂ। ਠੀਕ ਆ, ਪਾਪਾ ਤੁਹਾਡੇ ਦਾ ਟਾਈਮ ਹੋ ਗਿਆ, ਆਉਣ ਹੀ ਵਾਲੇ ਆ, ਫਿਰ ਮੈਂ ਉਹਨਾਂ ਨਾਲ ਗੱਲ ਕਰਦੀ ਹਾਂ। ਮੈਨੂੰ ਲੱਗਦਾ ਪਾਪਾ ਆ ਗਏ। ਆ ਗਏ ਜੀ?
ਬੜੀ ਗਰਮੀ ਬਾਹਰ, ਬਹੁਤ ਜ਼ਿਆਦਾ ਗਰਮੀ। ਆ ਕੀ ਹੋਇਆ? ਇਹਨਾਂ ਨੂੰ ਬਿਠਾਇਆ ਵਿਹੜੇ 'ਚ ਭੁੱਖ ਹੜਤਾਲ ਤੇ। Pizza burger, ਅੱਛਾ ਲਿਖਿਆ ਵਾ ਬਰਗਰ ਨੋ ਰੋਟੀ, ਮਤਲਬ ਬਰਗਰ ਨਹੀਂ ਖਾਣਾ। ਪੀਜ਼ਾ ਨੋ ਮਿਲਕ, ਪੀਜ਼ਾ ਵੀ ਨਹੀਂ ਖਾਣਾ, ਮਿਲਕ ਪੀਣਾ, ਰੋਟੀ ਖਾਣੀ, ਇਹੋ ਲਿਖਿਆ ਨਾ? ਹਾਂ, ਫਿਰ ਕੀ ਇਹਦਾ ਮਤਲਬ ਹੈ? ਫਿਰ ਇੱਥੇ ਕਿਉਂ ਬੈਠੇ ਜੇ?
ਪੀਜ਼ਾ ਬਰਗਰ ਖਾਣਾ, ਰੋਟੀ ਨਹੀਂ।
ਰੋਟੀ ਨਹੀਂ ਖਾਣੀ, ਪੀਜ਼ਾ ਬਰਗਰ ਖਾਣਾ। ਕਿਉਂ? ਕਿਹੜੀ ਖੁਸ਼ੀ 'ਚ? ਕਿਹੜੀ ਖੁਸ਼ੀ 'ਚ ਇੰਨੀ ਗਰਮੀ ਦੇ ਵਿੱਚ ਤੁਸੀਂ ਬੈਠੇ ਜੇ ਥੱਲੇ? ਕਿਉਂ ਬੈਠੇ ਜੇ? ਕਮਰੇ 'ਚ ਕਿਉਂ ਨਹੀਂ ਬੈਠੇ ਏਸੀ ਵਾਲੇ?
Oh no.
ਸਾਨੂੰ ਪੀਜ਼ਾ ਬਰਗਰ ਨਹੀਂ ਲਿਆ ਕੇ ਦਿੰਦੇ।
ਪੀਜ਼ਾ ਬਰਗਰ ਇਹ ਪਰਸੋਂ ਚੌਥੇ ਖਾਧਾ ਸੀ ਪੀਜ਼ਾ ਬਰਗਰ। ਪਰਸੋਂ ਨਹੀਂ ਖਾਧਾ ਪੀਜ਼ਾ? ਪਰਸੋਂ ਨਹੀਂ ਖਾਧਾ ਪੀਜ਼ਾ? ਕਿਦਨ ਖਾਧਾ?
ਅੱਛਾ, ਮਤਲਬ ਅੱਜ ਤੁਸੀਂ ਰੋਟੀ ਨਹੀਂ ਖਾਣੀ ਹੈ ਨਾ? ਅੱਜ ਤੁਸੀਂ ਖਾਣਾ ਜਾਂ ਪੀਜ਼ਾ ਖਾਓਗੇ ਜਾਂ ਬਰਗਰ ਖਾਓਗੇ। ਇਹ ਤੇ ਯਾਰ ਚੰਗੀ ਤੁਹਾਡੀ ਜਿੱਦ ਹੋ ਗਈ ਨਾ, ਇਹ ਤੇ ਗਲਤ ਗੱਲ ਆ। ਇਹਨਾਂ ਨੂੰ ਕੀ ਕਰਾਇਆ ਅੱਜ? ਕੀ ਗੱਲ, ਕਿਹੜੀ ਭੁੱਖ ਹੜਤਾਲ ਤੇ ਬਿਠਾ?
ਮੈਂ ਕੀ ਕਰਾਂ, ਸਵੇਰ ਦੀ ਕਹਿਣ ਦੀ ਰੋਟੀ ਖਾ ਲਓ, ਰੋਟੀ ਖਾ ਲਓ, ਭੁੱਖ ਹੜਤਾਲ ਤੇ ਬੈਠੇ, ਰੋਟੀ ਨਹੀਂ ਖਾਣੀ, ਪੀਜ਼ਾ ਖਾਣਾ, ਬਰਗਰ ਖਾਣਾ।
ਆ ਸੂਪ ਸਾਹਿਬ ਹੀ ਦੇ ਦੇਣਾ ਕੋਈ ਬਣਾ ਕੇ ਇਹਨਾਂ ਨੂੰ।
ਬੱਚੇ ਕੁਛ ਨਹੀਂ ਖਾਂਦੇ ਪਏ।
ਇੰਨੀ ਗਰਮੀ ਦੇ ਵਿੱਚ ਤੂੰ ਬੱਚਿਆਂ ਨੂੰ ਬਿਠਾਇਆ ਦੱਸ ਥੱਲੇ।
ਬੱਚੇ ਕਹਿੰਦੇ ਪਏ ਆ ਆਪਾਂ ਅੱਜ ਫਾਸਟ ਫੂਡ ਖਾਣਾ, ਰੋਟੀ ਨਹੀਂ ਖਾਣੀ, ਸਬਜ਼ੀ ਨਹੀਂ ਖਾਣੀ।
ਤੇ ਫਿਰ ਹੁਣ ਫਿਰ ਕੀ ਕੀਤਾ ਜਾਵੇ?
ਫਾਸਟ ਫੂਡ ਇਹਨਾਂ ਦੀ ਸਿਹਤ ਵਾਸਤੇ ਠੀਕ ਨਹੀਂ ਹੈ।
ਉਹ ਤੇ ਸਾਨੂੰ ਵੀ ਪਤਾ ਵੀ ਨਹੀਂ ਇੰਨਾ ਫਾਸਟ ਫੂਡ ਚੰਗਾ। ਅੱਜ ਪਰਸੋਂ ਚੌਥੇ ਖਾਧਾ ਇਹਨਾਂ ਨੇ, ਪੀਜ਼ਾ ਖਾਧਾ ਵਾ ਤੇ ਉਦਾਂ ਹੀ ਹੋਇਆ।
ਪਤਾ ਨਹੀਂ ਬੱਚਿਆਂ ਨੂੰ ਕੀ ਹੋ ਗਿਆ, ਸਵੇਰ ਦੇ ਕਹੀ ਜਾਂਦੇ ਆਪਾਂ ਰੋਟੀ ਨਹੀਂ ਖਾਣੀ, ਰੋਟੀ ਨਹੀਂ ਖਾਣੀ।
ਨਹੀਂ ਯਾਰ, ਕੁਛ ਤੇ ਕਰਨਾ ਹੀ ਪੈਣਾ ਨਾ, ਹੁਣ ਭੁੱਖੇ ਤੇ ਨਹੀਂ ਬਿਠਾ ਸਕਦੇ ਨਾ।
ਕੀ ਕਰ ਸਕਦੇ ਫਿਰ ਆਪਾਂ?
ਘਰੇ ਨਾ ਬਣਾ ਲਈਏ?
ਨਹੀਂ, ਗਰਮੀ ਬਹੁਤ ਹੈ, ਘਰ ਨਹੀਂ ਮੈਂ ਬਣਾ ਸਕਦੀ, ਮੈਂ ਇੰਨਾ ਕੰਮ ਨਹੀਂ ਕਰ ਸਕਦੀ।
ਤੇ ਪਹਿਲਾਂ ਵੀ ਤੇ ਬਣਾ ਕੇ ਦਿੰਦੇ ਰਹੇ।
ਪਹਿਲਾਂ ਗੱਲ ਹੋਰ ਹੀ, ਪਰ ਬੱਚਿਆਂ ਦੀ ਸਿਹਤ ਵਾਸਤੇ ਵੇਖਣਾ ਵਾ ਨਾ, ਨੁਕਸਾਨ ਹੈਗਾ ਹੈ।
ਫੇਰ ਹੁਣ ਕੀ ਕੀਤਾ ਜਾਵੇ? ਤੂੰ ਪਾਣੀ ਪੂਣੀ ਨੂੰ ਪੁੱਛਿਆ ਆਉਂਦਾ ਬੱਚਿਆਂ ਨੂੰ ਧਿਆਨ ਯਾਰ ਪਹਿਲਾਂ ਵੀ।
ਪਾਣੀ ਕੀ ਦੇਣਾ, ਮੇਰਾ ਆਪਣਾ ਦਿਮਾਗ ਖਰਾਬ ਕੀਤਾ ਸਵੇਰ ਦਾ।
ਫਿਰ ਹੁਣ
ਚਲੋ ਹੁਣ ਕੀ ਕਰ ਸਕਦੇ ਹਾਂ ਆਪਾਂ ਇਹਨਾਂ ਨੂੰ ਰੈਸਟ।
ਸੂਪ ਸਾਹਿਬ ਪੁੱਛ ਲੈਣਾ ਸੀ ਵੀ ਸੂਪ ਸਾਹਿਬ ਵੀ ਪਿਆ ਦੇਣਾ।
ਕੁਛ ਨਹੀਂ ਪੀਂਦੇ ਪਏ, ਕੁਛ ਨਹੀਂ ਖਾਂਦੇ ਪਏ, ਨਹੀਂ ਕਹਿੰਦੇ ਖਾਣੀ।
ਮੈਗੀ ਬਣਾ ਦੇਣੀ।
ਖਲੋ ਜਾ, ਮੇਰੇ ਲਾਗੇ ਇੱਥੇ ਗੱਲਾਂ ਸੁਣੀ ਜਾਂਦੀ।
A few moments later.
ਲਿਆ ਚਾਹ ਬਣਾ ਕੇ, ਫਿਰ ਚੱਲੀਏ ਫਿਰ ਮੁੜ ਕੇ ਗੁਰਦੁਆਰੇ।
ਫੇਰ
ਮੈਂ ਬੱਚਿਆਂ ਨੂੰ ਦੁੱਧ ਬਣਾਣਾ, ਫਿਰ ਚਾਹ ਦੇਣੀ ਤੁਹਾਨੂੰ।
ਠੀਕ ਹੈ।
ਅਸੀਂ ਨੀ ਦੁੱਧ ਵਾਲੇ ਪੀਣਾ।
ਰੋਜ਼ ਰੋਜ਼ ਦੁੱਧ ਲੈ ਆਉਂਦੇ ਤੇ ਤੈਨੂੰ ਕਹਿਣਾ ਸਾਡੀ ਭੁੱਖ ਹੜਤਾਲ ਆ।
ਸਾਡੀ ਭੁੱਖ ਹੜਤਾਲ ਆ। ਪੁੱਛੀ ਜਾਂਦੇ ਆ, ਦੁੱਧ ਪੀ ਲਓ। ਅਸੀਂ ਨੀ ਪੀਣਾ ਪੂਣਾ।
ਇਹਨਾਂ ਨੂੰ ਕੀ ਹੋਇਆ ਅੱਜ? ਇਹ ਕੀ ਕਹਿਣ ਡਏ?
ਆਪਾਂ ਪੀਜ਼ਾ ਬਰਗਰ ਖਾਣਾ ਆ, ਰੋਟੀ ਨਹੀਂ ਖਾਣੀ।
ਖਾ ਲਿਓ, ਕਿਉਂ ਨੀ ਚਾਹ ਪੀਣੀ? ਨਾਲੇ ਕੁਝ ਨਹੀਂ ਖਾਧਾ ਸਵੇਰ ਦਾ। ਕਿਉਂ?
ਆਪਾਂ ਪੀਜ਼ਾ ਬਰਗਰ ਖਾਣੇ।
ਪੀਜ਼ਾ ਬਰਗਰ ਕੋ ਠੀਕ ਹੈ ਰੋਜ਼ ਦਿਹਾੜੀ?
ਅੱਜ ਸੰਡੇ ਆ ਨਾ, ਕੁਝ ਸਪੈਸ਼ਲ ਵੀ ਹੋਣਾ ਚਾਹੀਦਾ ਹੈ।
ਅੱਛਾ, ਤੈਨੂੰ ਚਾਹੀਦਾ ਸਪੈਸ਼ਲ ਜਿਹੜਾ ਪੀਜ਼ਾ ਬਰਗਰ ਕਿਉਂ ਖਾਣਾ?
ਚੱਲ ਚਾਹ ਲੈ ਕੇ ਆ।
ਰੋਟੀ ਖਾਓ।
ਆਪਾਂ ਨੀ ਘਰ ਦੀਆਂ ਚੀਜ਼ਾਂ ਖਾਣੀਆਂ।
ਜਾ ਲਿਆ ਭਾ ਦੁੱਧ ਭਾ, ਕਿਉਂ ਨੀ ਪੀਂਦੇ? ਕਿੱਡੇ ਸਿਰ ਤੇ ਚੜੇ ਆ ਦੋਵੇਂ ਜਾਣੇ। ਦੁੱਧ ਨੀ
ਚਲੋ ਆਪ ਤੁਸੀਂ ਚਾਹ ਪੀ ਲਓ, ਨਹੀਂ ਪੀਣਾ ਦੁੱਧ ਨਾ।
ਦੁੱਧ ਮੰਗਾ ਦੂੰਗੀ, ਠੀਕ ਹੈ? ਤੁਹਾਡੇ ਪਾਪਾ ਨੂੰ ਨਾ ਪਤਾ ਲੱਗੇ, ਨਾ ਮੰਮਾ ਨੂੰ ਪਤਾ ਲੱਗੇ, ਚੁੱਪ ਕਰਕੇ ਇੱਥੇ ਖਾਇਓ।
ਆਪਾਂ ਦੁਕਾਨ ਤੇ ਜਾ ਕੇ ਖਾਣਾ ਪੀਜ਼ਾ ਤੇ ਉੱਥੇ ਕੋਲਡ ਡਰਿੰਕ ਵੀ ਪੀਣੀ ਆ।
ਤੂੰ ਦੁਕਾਨ ਤੇ ਨੀ ਜਾਣਾ, ਤੈਨੂੰ ਮੈਂ ਕਹਿਣ ਡਈ, ਮੈਂ ਤੈਨੂੰ ਘਰ ਮੰਗਾ ਦੇਣੀ, ਤੂੰ ਕਹਿੰਦਾ ਮੈਂ ਦੁਕਾਨ ਤੇ ਜਾਣਾ। ਚੱਲ ਪੁੱਤ, ਪਾਪਾ ਨੂੰ ਮਨਾਉਂਦੇ ਜੇ ਮੰਨ ਜਾਂਦੇ, ਠੀਕ ਹੈ?
ਹਲੋ
ਉੱਥੇ ਜਾ ਕੇ ਹੀ ਆਪਾਂ ਕੌਫੀ ਪੀਾਂਗੇ।
ਨਹੀਂ, ਇੱਥੇ ਦੁੱਧ ਪੀ ਕੇ ਜਾਣਾ, ਫਿਰ ਮਿਲਣਾ, ਨਹੀਂ ਤੇ ਨਹੀਂ ਮਿਲਣਾ।
ਆਹ ਦੁੱਧ ਦੀ ਜਗ੍ਹਾ ਤੇ ਰੋਟੀ ਆ ਗਿਆ।
ਹਲੋ, ਜੰਮੀ ਜੰਮੀ ਦੁੱਧ।
ਆਹ ਦੁੱਧ ਜਿਹੜਾ ਹੋ ਜਾਊਗਾ।
ਪੀ ਲਓ, ਪੀ ਲਓ, ਫਿਰ ਪੀਜ਼ਾ ਵੀ ਨਹੀਂ ਮਿਲਣਾ।
ਨਹੀਂ ਪੀਣਾ।
ਉਹ ਪੀਲਾ ਪੁੱਤ ਫਿਰ।
ਜਿਹੜਾ ਦੁੱਧ ਪੀਊਗਾ ਜਲਦੀ ਜਲਦੀ ਅੱਖਾਂ ਮੀਟ ਕੇ ਉਹਨੂੰ ਦੁੱਧ ਪੀ,
ਜਿਹੜਾ ਪੀਊਗਾ ਨਾ ਪੀਜ਼ਾ ਬਰਗਰ।
ਫਿਰ ਪੀਜ਼ਾ ਵੀ ਮਿਲੂਗਾ, ਬਰਗਰ ਵੀ। ਬਰਗਰ ਹੀ ਖਾਓਗੇ ਅੱਜ ਕੱਲ੍ਹ। ਅਜੇ ਵੀ ਮੌਕਾ ਹੀ, ਪੀ ਲਾ, ਅਜੇ ਵੀ ਟਾਈਮ ਹੈਗਾ ਹੀ।
ਉਹ ਸਾਲਾ ਸਾਲਾ।
ਚਲੋ ਚੱਲੀਏ, ਨਹੀਂ ਪੀਂਦਾ ਤਾਂ ਨਾ ਪੀਵੇ। ਆਪਾਂ ਚੱਲੇ, ਆਪਾਂ ਗੁਰਦੁਆਰੇ ਚੱਲੀਏ ਸਾਰੇ ਜਣੇ।
ਚਲੋ ਫਿਰ।
ਗੁਰਦੁਆਰੇ ਜਾਣਾ ਸਾਡੇ ਨਾਲ ਨਾ? ਚੱਲ ਗੁਰਦੁਆਰੇ ਚਲੋ।
ਚਲੋ ਆਪਾਂ ਗੁਰਦੁਆਰੇ ਚੱਲੀਏ।
ਓ ਯਾਰ, ਮੇਰੇ ਬੂਟ ਤੇ ਜਰਾਬਾਂ ਤੇ ਲੈ ਆਓ।
ਉਹ ਲਿਆਉਣਾ ਫਿਰ ਆਪਾਂ ਨੇ ਸਿਆਲ ਚ ਪਾਈ ਦੀ ਹੁੰਦੀ।
ਗਰਮੀ ਦੀ ਨਾ।
गाइस, अब हम जा रहे हैं गुरुद्वारा। वहाँ पे पापा से रिक्वेस्ट करके देखेंगे कि पापा लेकर जाते हैं कि नहीं। पापा बहुत हमारे कंजूस है और हम भी उनके पापा ही हैं, हम भी तो पापा के बेटे ही हैं ना, तो जाके ही छोड़ेंगे। चलो गाइस, चलते हैं गुरुद्वारा साहिब। गाइस, ये हमारी गाड़ी तैयार है, तो पापा गाड़ी में बैठे। गाइस, ਹੁਣ ਆਪਾਂ ਜਾ ਰਹੇ ਹਾਂ ਗੁਰਦੁਆਰੇ।
ਇਹਨਾਂ ਨੂੰ ਫੋਨ ਲਾ ਕੇ ਵੇਖਦੀ ਆ ਕਿ ਨਹੀਂ ਬੱਚਿਆਂ ਕੁਛ ਖਾਧਾ ਨਹੀਂ ਆ ਤੇ ਕੁਛ ਬਾਹਰੋਂ ਲੈ ਆਇਆ।
ਓਹੋ, ਇਹਦਾ ਫੋਨ ਆ ਗਿਆ, ਹੁਣ ਕੀ ਚੱਕਰ ਪੈ ਗਿਆ? ਹੈਲੋ।
ਹੈਲੋ,
ਜੀ।
ਆ ਰਹੇ ਜੇ?
ਹਾਂਜੀ ਹਾਂਜੀ, ਆ ਰਿਹਾ।
ਅੱਛਾ, ਮੇਰੀ ਗੱਲ ਸੁਣੋ, ਬੱਚਿਆਂ ਵਾਸਤੇ ਕੁਛ ਨਾ ਕੁਛ ਲੈ ਕੇ ਆਇਓ ਜ਼ਰੂਰ। ਬੱਚਿਆਂ ਕੁਛ ਨਹੀਂ ਖਾਧਾ ਸਵੇਰ ਦਾ। ਕਿਉਂ, ਘਰ ਤਿਆਰ ਕਰਨਾ ਹੈ? ਚਲੋ ਫਿਰ ਸਮਾਨ ਤੇ ਸਾਰਾ ਖਤਮ ਹੀ ਆ, ਸਮਾਨ ਲੈ ਆਇਓ ਫਿਰ। Okay okay.
A few moments later.
ਆ ਗਏ ਜੇ?
ਬੱਚੇ ਕਿੱਥੇ?
ਲੈ ਆਏ ਸਮਾਨ? ਬੱਚੇ ਅੰਦਰ ਹੀ ਆ।
ਘਰੇ ਬਣਾ ਦੇਣਾ, ਘਰੇ ਬਣਾ।
ਸਾਰਾ ਸਮਾਨ ਲੈ ਆਏ ਜਿਹੜਾ ਗਿਆ ਸੀ?
ਹਾਂ ਹਾਂ, ਘਰੇ ਬਣਾ ਦਿੰਦੇ ਆਪਾਂ। ਪਤਾ ਕੀ ਕਰਦੇ ਆ, ਤੂੰ ਆਲੂ ਬਾਲ ਤੇ ਆਲੂ ਧਰਤੇ ਨਾ ਬਾਲਣ।
ਆਲੂ ਬਾਲਣ ਰੱਖਤੇ ਆ,
ਠੀਕ ਆ, ਬਸ ਠੀਕ ਆ। ਆਲੂ ਬਾਲ ਜਾਂਦੇ ਨਾ ਜਦੋਂ, ਤੇ ਉਦੋਂ ਵੀ ਮੈਨੂੰ ਆਵਾਜ਼ ਦੇ ਦੀ। ਤੇ ਇਹਨਾਂ ਨੂੰ ਆਪਾਂ ਮੈਸ਼ ਕਰਕੇ ਨਾ ਟਿੱਕੀਆਂ ਬਣਾ ਲਾਂਗੇ। ਤੇ ਬਾਕੀ ਸਮਾਨ ਮੈਂ ਲੈ ਆਂਦਾ, ਵੈਜੀਟੇਬਲਸ ਵਗੈਰਾ ਲੈ ਆਂਦੀ ਆ।
ਕਟਿੰਗ ਕਰ ਲੈਣੀ ਆ।
ਇਹ ਆਪਾਂ ਵੈਜੀਟੇਬਲ ਕੀ ਰਿਸਪੌਂਸ ਮਿਲਦਾ। ਘਰੇ ਤਿਆਰ ਕੀਤਾ ਇਹ ਗਾਇਸ, ਬਚ ਗਈ ਇਹਦੀ ਆਪਾਂ ਸੈਂਡਵਿਚ ਬਣਾਵਾਂਗੇ, ਠੀਕ ਹੈ ਜੀ। ਤੇ ਚਲੋ ਦੇਖਦੇ ਹਾਂ ਹੁਣ ਬੱਚੇ ਸਾਡੇ ਖਾਂਦੇ ਕਿ ਨਹੀਂ ਖਾਂਦੇ, ਉਹਨਾਂ ਨੂੰ ਦਿੰਨੇ ਪਲੇਟ 'ਚ ਪਾ ਕੇ।
ਆ ਗਏ।
ਦੇਖਿਆ ਸਰਪ੍ਰਾਈਜ਼? ਟੇਸਟ ਕਰਕੇ ਦੱਸੋ ਕਿੱਦਾਂ ਦੇ ਬਣੇ ਆ।
ਮੰਮਾ, ਇਹ ਤਾਂ ਬਾਜ਼ਾਰ ਨਾਲ ਘੱਟ tasty.
Thank you. ਕਿਵੇਂ ਦੇ ਬਣੇ?
Cold drink.
Tasty ਆ?
ਸਾਨੂੰ ਕੋਲਡ ਡਰਿੰਕ ਤੇ ਮਿਲੇ, ਸਾਨੂੰ ਕੋਲਡ ਡਰਿੰਕ ਵੀ ਚਾਹੀਦੀ ਸੀ।
ਕੋਈ ਗੱਲ ਨਹੀਂ, ਉਹ ਵੀ ਲੈ ਕੇ ਆਂਦੀ ਆ, ਲਿਆ ਕੇ ਦਿੰਦੀ ਮੈਂ ਹੁਣ।
ਇੱਥੇ ਸਾਹਿਬ ਆਪਣਾ ਪਲਾਨ ਸਕਸੈਸਫੁਲ ਹੋ ਗਿਆ। ਹਾਂ, ਵਧੀਆ ਕੰਮ ਲੱਗ ਰਿਹਾ।
ਠੀਕ, ਇਹ ਆ ਗਿਆ ਜੂਸ ਤੁਹਾਡੇ ਵਾਸਤੇ,
ਇਹ ਕਿਹੜਾ ਜੂਸ?
ਪਾਈਨਐਪਲ ਜੂਸ, ਟੇਸਟ ਕਰੋ।
ਸਵਾਦ ਹੈ।
ਟੇਸਟ ਆ। ਇਹ ਜੂਸ ਵੀ ਘਰ ਹੀ ਤਿਆਰ ਕੀਤਾ ਹੈ, ਕਿਉਂਕਿ ਘਰ ਦਾ ਖਾਣਾ ਖਾਣਾ ਹੈਲਥੀ ਹੁੰਦਾ ਹੈ। ਠੀਕ ਹੈ, ਅੱਗੇ ਤੋਂ ਕੋਈ ਵੀ ਚੀਜ਼ ਦਾ ਮਨ ਕਰੇ ਮੈਨੂੰ ਦੱਸਣਾ, ਤੁਹਾਨੂੰ ਘਰ ਹੀ ਤਿਆਰ ਕਰਕੇ ਦਊਂਗੀ, ਬਾਜ਼ਾਰ ਤੋਂ ਕੋਈ ਚੀਜ਼ ਨਹੀਂ ਲੈਣੀ। ਓਕੇ ਓਕੇ ਬੱਚੇ, ਓਕੇ ਫਰੈਂਡਸ, ਇਹਨਾਂ ਨੂੰ ਆਪਾਂ ਘਰ ਹੀ ਤਿਆਰ ਕਰਕੇ ਦਿੱਤੇ ਬਰਗਰ। ਤੇ ਜਦੋਂ ਤੁਹਾਡੇ ਵੀ ਬੱਚੇ ਜਿੱਦ ਕਰਨ, ਕਹਿਣ ਆਪਾਂ ਬਾਹਰ ਦਾ ਕੁਝ ਖਾਣਾ ਵਾ, ਤੇ ਉਹਨੂੰ ਵੀ ਕੋਸ਼ਿਸ਼ ਕਰੋ ਕਿ ਘਰ ਹੀ ਤਿਆਰ ਕਰਕੇ ਦਿਓ, ਕਿਉਂਕਿ ਘਰ ਦਾ ਖਾਣਾ ਖਾਣਾ ਹੈਲਥੀ ਹੁੰਦਾ ਆ ਤੇ ਬਾਹਰ ਦੀ ਚੀਜ਼ ਨੂੰ ਅਵੋਇਡ ਕਰੋ ਜ਼ਿਆਦਾ ਤੋਂ ਜ਼ਿਆਦਾ। ਵੀਡੀਓ ਚੰਗੀ ਲੱਗੀ ਤੇ ਪਲੀਜ਼ ਸਬਸਕ੍ਰਾਈਬ ਤੇ ਲਾਈਕ ਕਰਨਾ। Thanks.